ਜੀ ਹਲਕਾ ਪੂਰਬੀ ਦੇ ਵਿੱਚ ਆਏ ਆ ਟਿੱਬਾ ਰੋਡ ਤੇ ਰੋਡ ਡੋਰ ਟੂ ਡੋਰ ਕਰਨ ਵਾਸਤੇ, ਔਰ ਇੱਥੇ ਜਿਹੜੇ ਆਮ ਲੋਕਾਂ ਨੇ ਬਹੁਤ ਸਵਾਗਤ ਕੀਤਾ ਉਹਨਾਂ ਦਾ, ਉਹਨਾਂ ਨੂੰ ਬਹੁਤ ਮਾਨ ਸਨਮਾਨ ਬ- ਬਖਸ਼ਿਆ ਉਹਨਾਂ ਨੂੰ।
ਅੱਛਾ ਜੀ, ਹੋਰ ਤੁਹਾਨੂੰ ਕੀ ਲੱਗਦਾ, ਮੈਸੇਜ ਕੀ ਦੇਣਾ ਚਾਹੋਗੇ ਤੁਸੀਂ?
ਦੇਖੋ ਜੀ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਹੜੀ ਆਮ ਪਾਰਟੀ ਨੇ ਸਹੂਲਤਾਂ ਦਿੱਤੀਆਂ ਆਮ ਜ਼- ਜ਼ਰੂਰਤਮੰਦ ਬੰਦਾ ਨੂੰ, ਬਿਜਲੀ ਦਾ ਬਿੱਲ ਫ੍ਰੀ, ਮੈਡੀਕਲ ਫ੍ਰੀ, ਬੱਚਿਆਂ ਦੀ ਸਿੱਖਿਆ ਫ੍ਰੀ, ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੋਟ ਆਮ ਪਾਰਟੀ ਦੇ ਝਾੜੂ ਨੂੰ ਪਾ ਕੇ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਜਿਤਾਓ। ਅਸ਼ੋਕ ਪਰਾਸ਼ਰ ਪੱਪੀ ਜੀ ਲੁਧਿਆਣੇ ਦੀ ਬਹੁਤ ਤੋਂ ਵਧੀਆ ਬੰਦੇ ਨੇ, ਸਮਾਜ ਦੇ ਜੁੜੇ ਹੋਏ ਬੰਦੇ ਨੇ, ਉਹ ਲੁਧਿਆਣੇ ਨੂੰ ਸੁ- ਸੁਧਾਰ ਦੇਣਗੇ। ਦਸ ਸਾਲ ਪਿੱਛੇ ਕਿਸੇ ਨੇ ਵੀ ਐਮਪੀ ਨੇ ਇਸ ਲੁਧਿਆਣੇ ਦਾ ਕੁਝ ਨਹੀਂ ਕੀਤਾ, ਪਰ ਸਾਨੂੰ ਉਮੀਦ ਹੈ ਕਿ ਸਾਡੇ ਅਸ਼ੋਕ ਪਰਾਸ਼ਰ ਪੱਪੀ ਜੀ ਪੂਰਾ ਲੁਧਿਆਣੇ
ਲੋਕ ਪੱਪੀ ਪਰਾਸ਼ਰ ਜੀ ਨੂੰ ਕਿਉਂ ਵੋਟਾਂ ਪਾਉਣ? ਕੀ ਤੁਸੀਂ ਕੀ ਉਮੀਦ ਰੱਖਦੇ ਹੋ ਆਉਣ ਵਾਲੇ ਟਾਈਮ ਤੇ ਉਹ ਆਹ ਤੁਹਾਡੇ ਕੰਮ ਜਿਹੜੇ ਰਹਿ ਗਏ ਨੇ ਉਹ ਕਰਨਗੇ?
ਦੇਖੋ ਜੀ, ਅਸ਼ੋਕ ਪਰਾਸ਼ਰ ਪੱਪੀ ਜੀ ਇੱਕ ਸਮਾਜ ਦੇ ਐਸੇ ਵਧੀਆ ਬੰਦੇ ਨੇ, ਉਹਨਾਂ ਜਿਹੜੀ ਚੀਜ਼ ਦੀ ਵੀ ਲੋੜ ਲੋੜ ਪਏਗੀ ਅਸੀਂ ਜਾ ਕੇ, ਉਹ ਕਿਉਂਕਿ ਸ਼ਹਿਰ ਦੇ ਵਿੱਚ ਬੈਠੇ ਨੇ, ਜਦੋਂ ਮਰਜ਼ੀ ਜਾ ਕੇ ਅੱਧੀ ਰਾਤੀ ਵੀ ਬੂਹਾ ਖੜਕਾ ਸਕਦੇ ਆ, ਉਹਨਾਂ ਨੇ ਖੋਲ ਕੇ ਸਾਡੀ ਫਰਿਆਦ ਸੁਣਨਗੇ। ਉਹ ਵੈਸੇ ਵੀ ਜ਼ਰੂਰਤਮੰਦਾਂ ਦੀ ਫਰਿਆਦ ਸੁਣਦੇ ਆ।
ਹਲਕਾ ਪੂਰਬੀ ਤੋਂ ਉਹਨਾਂ ਨੂੰ ਭਰਵਾਂ ਹੰਗਾਰਾ ਯਾਨੀ ਕਿ ਮਿਲ ਰਿਹਾ?
ਹਾਂਜੀ ਹਾਂਜੀ ਹਲਕਾ ਪੂਰਬੀ ਵੱਲੋਂ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਰਹਿ ਦੇਖ ਵੇਖ ਦੇ ਵਿੱਚ ਜਿਹੜਾ ਕੰਮ ਹੋਇਆ, ਬਹੁਤ ਹਲ ਪੂਰਾ ਪ੍ਰਭਾਵ ਮਿਲਿਆ।
ਤੁਸੀਂ ਜਿਹੜਾ ਨਾਲ ਖੜੇ ਹੋ, ਸਵਾਗਤ ਕਰੋ, ਕੀ ਇਸ ਮੌਕੇ ਤੇ ਕਹਿਣਾ ਚਾਹੋਗੇ? ਆਪਣਾ ਸ਼ੁਭ ਨਾਮ ਕੀ ਤੁਹਾਡਾ?
ਮੇਰਾ ਮੇਰਾ ਨਾਮ ਹੈਗਾ ਜੀ ਅਮਰ ਸਿੰਘ ਮਕੌੜੀ। ਤੇ ਕੋਈ ਇਦਾਂ ਦੀ ਗੱਲ ਨਹੀਂ ਜੀ, ਮੈਂ ਕਹਿੰਦਾ ਵੀ ਸਾਰਾ ਕੁਝ ਸਹੀ ਹੋਣਾ ਜੀ। ਤੇ ਜਿਹੜੇ ਤੁਸੀਂ ਕਹਿੰਦੇ ਵੀ ਜਿੱਤਣ ਵਾਲੀ ਗੱਲ ਹੈ ਵੀ ਪੱਪੂ ਭਾਜੀ ਕਿਉਂ ਜਿੱਤਾਂਗੇ, ਪੱਪੀ ਭਾਜੀ ਤਾਂ ਜਿੱਤਣਗੇ ਜੀ ਲੋਕਾਂ ਦੇ ਕੰਮ ਕਰ ਰਹੀ ਆਮ ਪਾਰਟੀ। ਤੇ ਤੁਹਾਨੂੰ ਪਤਾ ਸਾਰਾ ਵੀ ਜ- ਤਿੰਨ ਸੌ ਯੂਨਿਟ ਮਹੀਨੇ ਦੀ ਮਾਫ ਹੈ ਤੇ ਹੋਰ ਤੇਰਾਂ ਚੌਦਾਂ ਟੂਲ ਪਲਾਜ਼ੇ ਐਤਕੀ ਮਾਫ ਕੀਤੇ ਨੇ ਜੀ, ਬੰਦ ਕੀਤੇ ਨੇ। ਜਿਹੜੇ ਜਿਹੜੇ ਅੱਗੇ ਲੋਕੀ ਲੈ- ਆਪਣੀ ਜੇਬਾਂ 'ਚ ਪਾਉਂਦੇ ਸੀ, ਉਹ ਲੋਕਾਂ ਦਾ ਤਿੰਨ ਸਾਢੇ ਤਿੰਨ ਕਰੋੜ ਰੁਪਇਆ ਰੋਜ਼ ਦਾ ਬਚ ਰਿਹਾ ਜੀ, ਪੰਜਾਬ ਦਾ ਹੀ ਬਚ ਰਿਹਾ ਜੀ।
ਭਾਈ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਇਸ ਮੌਕੇ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਸਾਡੀ ਸਰਕਾਰ ਨੇ, ਆਮ ਪਾਰਟੀ ਨੇ ਦੋ ਸਾਲ ਦੇ ਕੰਮ ਹੈ ਉਹ ਬੋਲਦੇ ਜੀ, ਤੇ ਕਲੀਨਿਕ ਹੈ ਜੀ, ਇਹ ਆਪਣਾ ਸਕੂਲ ਹੈ, ਦੋ ਜ਼ੀਰੋ ਬਿੱਲ ਹੈ, ਲੋਕਾਂ ਦੇ ਜ਼ੀਰੋ ਬਿੱਲ ਹੈ, ਨੱਬੇ ਪਰਸੈਂਟ ਘਰਾਂ ਦੇ ਜ਼ੀਰੋ ਬਿੱਲ ਹੈ, ਤੇ ਥਰਮਲ ਪਲਾਂਟ ਲਾ ਲਏ ਔਰ ਹੋਰ ਵੀ ਕੰਮ ਹੋ ਰਹੇ ਆ। ਉਹ ਕੰਮ ਦੇਖ ਕੇ ਲੋਕ ਇਹਨਾਂ ਦੇ ਨਾਲ ਤੁਰ ਰਹੇ, ਪਰ ਬਾਕੀਆਂ ਪਾਰਟੀਆਂ ਦੇ ਵੀ ਬੰਦੇ ਨਾਲ ਜੁੜ ਰਹੇ।
ਠੀਕ ਹੈ।
ਤੇ ਉਹ ਤੇ ਜਿਹੜੇ ਕਾਂਗਰਸ ਆ, ਕਾ- ਅਕਾਲੀ ਦਲ, ਬੀਜੇਪੀ, ਇਹਨਾਂ ਦੇ ਬੰਦੇ ਟੁੱਟ ਕੇ ਮਤਲਬ ਆਮ ਪਾਰਟੀ ਦੇ ਨਾਲ ਜੁੜ ਰਹੇ।
ਠੀਕ ਹੈ।
ਉਹ ਇਹ ਕਹਿੰਦੇ ਵੀ ਜਿਹੜੇ ਆਮ ਪਾਰਟੀ ਨਾਲ ਇਹ ਪੰਜਾਹ ਸਾਲ 'ਚ ਨਹੀਂ ਕੀਤੇ ਕੰਮ ਬਾਕੀਆਂ ਪਾਰਟੀਆਂ ਨਾਲ, ਉਹ ਆਮ ਪਾਰਟੀ ਦੋ ਸਾਲ ਦੇ ਵਿੱਚ ਕੰਮ ਪੂਰੇ ਕਰ ਰਹੀ।
ਠੀਕ ਹੈ।
ਲੋਕਾਂ ਨੂੰ ਦਵਾਈਆਂ ਫ੍ਰੀ ਹੈ ਔਰ ਜ਼ੀਰੋ ਬਿੱਲ, ਜਿਹੜਾ ਹਜ਼ਾਰ ਰੁਪਏ ਵਾਲੀ ਗੱਲ ਸੀ, ਉਹ ਲੋਕ ਆਪ ਜਨਾਨੀਆਂ ਕਹਿੰਦੀਆਂ ਵੀ ਜਿਹੜਾ ਸਾਡਾ ਇਹਨਾਂ ਨਾਲ ਬਿੱਲ ਬ- ਬਣਦਾ ਸੀਗਾ ਵੀਹ ਵੀਹ ਹਜ਼ਾਰ ਰੁਪਇਆ, ਉਹ ਹਜ਼ਾਰ ਰੁਪਏ ਨੂੰ ਕੀ ਕਹਿੰਦਾ, ਸਾਡੇ ਬਿੱਲ ਬਹੁਤ ਜ਼ਿਆਦਾ ਵਧੀਆ ਬਣ ਗਏ।
ਠੀਕ ਹੈ ਜੀ, ਓਕੇ।
ਤੇ ਲੋਕ ਇਸ ਤੋਂ ਬਾਅਦ
ਆਮ ਪਾਰਟੀ, ਆਮ ਪਾਰਟੀ ਹੀਰੋ, ਬਿੱਲ ਸਾਰਿਆਂ ਦਾ ਜ਼ੀਰੋ।
ਠੀਕ ਹੈ।
ਆਮ ਪਾਰਟੀ ਹੀਰੋ, ਬਿੱਲ ਸਾਰਿਆਂ ਦਾ ਜ਼ੀਰੋ।
ਠੀਕ ਹੈ।
ਅਸ਼ੋਕ।